ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਤੇ ਹੈਪੀ ਦੀਵਾਲੀ ਸਾਰਿਆਂ ਨੂੰ। ਤੇ ਦੀਵਾਲੀ ਦੀ ਸ਼ੁਰੂਆਤ ਅਸੀਂ ਬਾਬਾ ਜੀ ਦੇ ਕਮਰੇ ਤੋਂ ਕਰਨ ਲੱਗੇ ਆ ਤੇ ਬਾਬਾ ਦੇ ਸਰੂਪ ਸਾਰੇ ਹੀ ਆ ਤੇ ਇਹਨਾਂ ਦੇ ਹਾਰ ਲਿਆਂਦੇ ਆ। ਇੱਕ ਹਾਰ ਉਹ ਗਾੜੀ ਪਿਆ ਵਾ ਤੇ ਆਹ ਲਿਆਂਦੇ ਦੂਜੇ ਮੋਤੀਆਂ ਵਾਲੇ ਹਾਰ। ਤੇ ਬਾਬਾ ਜੀ ਦੇ ਲੱਗੇ ਅਸੀਂ ਕਮਰੇ ਦਾ ਮਤਲਬ ਸਫਾਈ ਕਰਨ ਤੇ ਆਪਾਂ ਪਹਿਲੀ ਸ਼ੁਰੂਆਤ ਦੀਵਾਲੀ ਦੀ ਇੱਥੋਂ ਸ਼ੁਰੂ ਕਰਨ ਲੱਗੇ ਆ ਤੇ ਫਿਰ ਆਪਾਂ ਜੋ ਵੀ ਘਰ ਦੇ ਵਿੱਚ ਬਣਾਉਣਾ ਕਰਨਾ ਵਾ ਤੇ ਤੇਲ ਮੁਸ਼ਕਾਉਣਾ ਹੀ ਅੱਜ ਦੀਵਾਲੀ ਵਾਲੇ ਦਿਨ ਤੇ ਪਕੌੜੇ ਬਣਾਉਣੇ ਆ ਆਪਾਂ ਤੇ ਸਬਜ਼ੀ ਭਾਜੀ ਬਣਾਈਏ ਹੁਣ। ਤੇ ਪਹਿਲਾਂ ਆਪਾਂ ਬਾਬਾ ਜੀ ਦੀ ਸਫਾਈ ਕਰ ਲਈਏ। ਬਲੌਗ ਦੇ ਨਾਲ ਬਣੇ ਰਹੋ। ਅੱਜ ਦੀਵਾਲੀ ਦਾ ਬਲੌਗ ਤੁਹਾਨੂੰ ਬਹੁਤ ਹੀ ਵਧੀਆ ਲੱਗਣ ਵਾਲਾ। ਤੇ ਆਹ ਅਸੀਂ ਬਾਬਾ ਜੀ ਦੇ ਦਰਵਾਜ਼ੇ ਦੇ ਗਾੜੀ ਲੜੀਆਂ ਲਿਆਂਦੀਆਂ ਛੋਟੀਆਂ ਜਿਹੀਆਂ। ਲਓ ਜੀ, ਕਰਤੀ ਸ਼ੁਰੂਆਤ ਆਪਾਂ ਦੀਵਾਲੀ ਦੀ। ਆਲੂ ਗੰਢੇ ਲੱਗ ਪਏ ਆ ਕੱਟਣ, ਪਕੌੜੇ ਬਣਾਉਣੇ ਆ ਤੇ ਇੱਕ ਇਹ ਬਣਾਵਾਂਗੇ ਆਲੂ ਗੰਢਿਆਂ ਵਾਲੇ ਤੇ ਦੂਜੇ ਬ੍ਰੈਡ ਵਾਲੇ ਬਣਾਵਾਂਗੇ। ਤੇ ਆਪਾਂ ਦਰਬਾਰ ਸਾਹਿਬ ਜ਼ਰੂਰ ਜਾਵਾਂਗੇ, ਆਪਾਂ ਮੋਮਬੱਤੀਆਂ ਜਗਾ ਕੇ ਆਵਾਂਗੇ, ਮੱਥਾ ਮੁੱਥਾ ਟੇਕ ਕੇ ਆਵਾਂਗੇ ਤੇ ਗੁਰਦੁਆਰਾ ਸਾਹਿਬ ਵੀ ਜਾਵਾਂਗੇ ਆਪਣੇ। ਪਹਿਲਾਂ ਆਪਾਂ ਘਰ ਦਾ ਕਰ ਲਈਏ ਸਾਰਾ ਕੰਮ ਧੰਦਾ, ਪਕੌੜੇ ਬਣਾ ਕੇ ਕਰਾਂ ਖਵਾ ਲਈਏ ਇਹਨਾਂ ਨੂੰ ਸਾਰਿਆਂ ਨੂੰ। ਜੀ ਬਾਬਾ ਦੇ ਸਰੂਪਾਂ ਤੇ ਹਾਰ ਪਾਏ ਜਾਣ ਡਏ ਆ, ਵੇਖ ਸਕਦੇ ਤੁਸੀਂ ਕਮਰੇ 'ਚ ਇਹ ਸਰੂਪਾਂ ਦੇ ਪਾਤੇ ਆ ਹਾਰ, ਵੇਖ ਸਕਦੇ ਤੁਸੀਂ। ਤੇ ਆ ਅਸੀਂ ਇਹਦੇ ਮਤਲਬ ਡਏ ਆ ਸੈਟਿੰਗ ਕਰਨ ਸਾਰੀ, ਇਹਦੇ ਸਮਾਨ ਸਮੂਨ ਚੁੱਕ ਕੇ ਗਾਂਹ ਪਿਛਾਂਹ ਕੀਤਾ, ਇੱਧਰ ਪਾਤੇ, ਇੱਧਰ ਵਾਲਾ ਛੋਟਾ ਪੈ ਗਿਆ ਵਾ ਤੇ ਸਰੂਪ ਬਹੁਤ। ਆ ਜਾ ਪਕੌੜੇ ਖਾ ਲਾ ਰਿੱਕੀ, ਪਕੌੜੇ ਬਣਨ ਲੱਗ ਪਏ ਆ। ਠੀਕ ਆ, ਅਸੀਂ ਆ ਲਾਉਣ ਲੱਗੇ ਆ ਸਿੰਦਰੀ ਇੱਥੇ ਡਰਾਇੰਗ ਰੂਮ ਦੇ ਵਿੱਚ ਤੇ ਉਹ ਦੂਜੀ ਵਾਲੀ ਅਸੀਂ ਲਾਤੀ ਆ ਬਾਹਰ। ਆਹ ਮੇਨ ਡੋਰ ਤੇ ਲਾਈ ਸਾਹਮਣੇ। ਆਪਾਂ ਬਣਾ ਲਿਆ ਬ੍ਰੈਡ ਪਕੌੜਾ ਤੇ ਬ੍ਰੈਡ ਪਕੌੜਾ ਬਣਾ ਕੇ ਤੇ ਨਾਲ ਲੱਗਦੀ ਆਪਾਂ ਸਬਜ਼ੀ ਬਣਾ ਲਈ ਆ ਮਟਰ ਪਨੀਰ ਦੀ। ਸਬਜ਼ੀ ਵੀ ਆਪਣੀ ਬਣ ਗਈ ਆ ਤੇ ਹੁਣ ਆਪਾਂ ਕੁਛ ਨਹੀਂ ਕਰਨਾ, ਹੁਣ ਆਪਾਂ ਬਾਬਾ ਜੀ ਦੇ ਰੂਮ 'ਚ ਜਾਣਾ ਵਾ ਬਸ। ਉੱਥੋਂ ਦੇ ਸਾਰਾ ਹੀ ਵਸਤਰ ਜਿਹੜੇ ਧੋਤੇ ਆ ਤੇ ਉਹਨਾਂ ਨੂੰ ਆਪਾਂ ਹੁਣ ਵਿਛਾਉਣਾ ਵਾ, ਸਫਾ ਸਾਫ ਸਫਾਈ ਕਰ ਲਈ ਹੈ ਕਮਰੇ ਦੀ, ਬਾਬਾ ਜੀ ਦੇ ਰੂਮ ਦੀ, ਤੇ ਬਾਕੀ ਹੋਰ ਕੋਈ ਕੰਮ ਨਹੀਂ ਹੈਗਾ। ਤੇ ਸਬਜ਼ੀ ਗਈ ਆ ਬਣ ਤੇ ਚੌਲ ਵਗੈਰਾ ਆਪਾਂ ਸ਼ਾਮ ਨੂੰ ਬਣਾਵਾਂਗੇ। ਤੇ ਉਹ ਚੌਲ ਵਗੈਰਾ ਸ਼ਾਮ ਨੂੰ ਬਣਾਵਾਂਗੇ, ਇੰਡਕਸ਼ਨ ਯਕਦਮ ਹੀ ਬੰਦ ਹੋ ਗਿਆ ਤੇ ਫੁਲਕੇ ਆਪਾਂ ਸ਼ਾਮ ਨੂੰ ਬਣਾਵਾਂਗੇ। ਹੁਣ ਜੇ ਹੁਣ ਕਿਸੇ ਨੇ ਕੁਝ ਖਾਣਾ ਹੋਇਆ, ਪਹਿਲੀ ਗੱਲ ਤੇ ਬ੍ਰੈਡ ਪਕੌੜਾ ਖਾ ਲਿਆ ਵਾ ਸਾਰਿਆਂ ਨੇ ਚਾਹ ਦੇ ਨਾਲ, ਤੇ ਜੇ ਕਿਸੇ ਨੇ ਕੁਝ ਖਾਣਾ ਹੋਇਆ ਤੇ ਆਟਾ ਗੁੰਨ ਕੇ ਫੁਲਕੇ ਲਾ ਦਾਂਗੇ। ਤੇ ਉਸ ਤੋਂ ਬਾਅਦ ਆ ਫਿਰ ਆਪਾਂ ਆਪਣੇ ਬਾਬਾ ਜੀ ਦੇ ਕਮਰੇ 'ਚ ਜਾ ਕੇ ਉੱਧਰ ਦਾ ਕੰਮ ਕਾਰ ਕਰੀਏ, ਫੇਰ ਹੀ ਕੋਈ ਹੁਣ ਆਪਾਂ ਰੈਸਟ ਕਰਾਂਗੇ ਘੜੀ, ਫਿਰ ਸੋਵਾਂਗੇ ਦੁਪਹਿਰੇ। ਤੇ ਦੂਜਾ ਮੇਰਾ ਅੱਜ ਤੇ ਵੈਸੇ ਵੀ ਕੋਈ ਥਕਾਵਟ ਵਾਲਾ ਕੰਮ ਨਹੀਂ ਹੈਗਾ, ਕਿਚਨ ਦੇ ਵਿੱਚ ਹੀ ਸਾਰਾ ਕੰਮ ਕਰਨ ਡਏ ਆ, ਖਲਾਰਾ ਬਹੁਤ ਜ਼ਿਆਦਾ ਪਿਆ ਵਾ। ਤੇ ਆਹ ਆਪਾਂ ਕੱਲ੍ਹ ਵੇਖ ਕੇ ਆਏ ਹਾਂ ਤੇ ਇਹਨਾਂ ਨੂੰ ਪਸੰਦ ਬੜੀ ਆਈ ਤੇ ਇਹ ਕਹਿੰਦੇ ਲੈ ਆਈਏ। ਇਹ ਇਹ ਲੈਣ ਦੀ ਸਿੰਦਰੀ ਇੱਥੇ ਤੇ ਆਪਾਂ ਇੱਥੇ ਲਿਆ ਕੇ ਲਾ ਦਿੱਤੀ ਡਰਾਇੰਗ ਰੂਮ 'ਚ। ਤੇ ਉਹ ਜਿਹੜੀ ਆਪਾਂ ਵੇਖੀ ਸੀ ਆਪਾਂ ਕੱਲ੍ਹ ਕੱਲ੍ਹ ਸ਼ਾਮੀ ਪਈ ਵੇਖੀ, ਉਹ ਆਪਾਂ ਮੇਨ ਡੋਰ ਤੇ ਲਾਤੀ ਉੱਥੇ ਸਾਹਮਣੇ ਫਰੰਟ ਤੇ। ਤੇ ਅੱਜ ਦਾ ਵਲੋਗ ਸਾਡਾ ਦੀਵਾਲੀ ਦਾ ਵਾ ਤੇ ਰੰਗੋਲੀ ਬਣਾਉਣੀ ਹੈ, ਜੇ ਸੋਚਣ ਡਏ ਆ ਰੰਗੋਲੀ ਬਾਰੇ, ਤੇ ਉਹਦੇ ਵਾਸਤੇ ਰੰਗੋਲੀ ਲਿਆਉਣੀ ਆ। ਤੇ ਹੁਣ ਆਪਾਂ ਕਰਨ ਲੱਗੇ ਆ ਬਾਬਾ, ਦੇਖ ਸਕਦੇ ਤੁਸੀਂ ਹੁਣ ਸਾਡੇ ਬਾਬਾ ਜੀ ਦਾ। ਆਪਾਂ ਲੱਗ ਪਏ ਆ ਰੰਗੋਲੀ ਬਣਾਉਣ, ਕਿਉਂਕਿ ਟਾਈਮ ਦੇ ਨਾਲ ਸਾਰੇ ਕੰਮ ਕੀਤੇ ਹੋਣਗੇ ਤੇ ਵਧੀਆ ਵਾ, ਮੁੜ ਕੇ ਸ਼ਾਮਾਂ ਨੂੰ ਭੱਜ ਨੱਠ ਨਹੀਂ ਕਰਨੀ ਪਊਗੀ।
ਉਹ ਗੋਲ ਬਣਾ, ਉਧਰ ਵਾਲੀ ਲਾਈਨ ਗੋਲ ਜੀ ਕਰ, ਥੋੜੀ ਬਾਹਰ ਨੂੰ ਕਰ।
ਨਹੀਂ ਨਹੀਂ, ਅੱਗੇ ਬੜੀ ਬਾਹਰ ਅੰਦਰ ਆਉਂਦੇ, ਉਹ ਛੋਟੀ ਆ ਹਨਾ।
ਹੂੰ, ਇੱਧਰੋਂ ਜ਼ਿਆਦਾ ਬਾਹਰ ਆ।
ਚਲ ਹੂੰ ਆਪਾਂ ਰੰਗੋਲੀ ਬਣਾ ਕੇ ਤੁਹਾਨੂੰ ਪੂਰੀ ਪ੍ਰੋਪਰ ਦਿਖਾਵਾਂਗੇ। ਦੇਖ ਸਕਦੇ ਸਾਡੀ ਰੰਗੋਲੀ ਬਹੁਤ ਹੀ ਸੋਹਣੀ ਲੱਗਣ ਡਈ ਹੈ ਤੇ ਅਜੇ ਅਸੀਂ ਇਹਨੂੰ ਪੂਰੀ ਸਫਾਈ ਦੇਣ ਡਏ ਆ ਤੇ ਅਜੇ ਸਾਡੀ ਪ੍ਰੋਪਰ ਰੰਗੋਲੀ ਨਹੀਂ ਬਣੀ। ਮਤਲਬ ਕਲਰ ਤੁਹਾਨੂੰ ਦਿਖਾ ਦਿੱਤੇ ਆ ਜਿਹੜੇ ਜਿਹੜੇ ਅਸੀਂ ਪਾਏ ਆ। ਹੁਣ ਅਸੀਂ ਬਰੱਸ਼ ਦੇ ਨਾਲ ਪੂਰੀ ਸਫਾਈ ਦੇਣ ਡਏ, ਫਿਰ ਪ੍ਰੋਪਰ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ ਸਾਰੀ ਰੰਗੋਲੀ।
ਲਓ ਜੀ, ਸਾਡੀ ਬਣ ਗਈ ਆ ਰੰਗੋਲੀ ਤੇ ਰੰਗੋਲੀ ਦੀ ਹੋ ਗਈ ਆ ਸਫਾਈ।
ਮੈਂ ਰਾਜੇ ਨੇ ਕਿਹਾ ਕੱਲਿਆਂ ਨੇ ਸਤਨਾਮ ਸਾਹਿਬਾਂ ਨੇ।
ਮੈਂ ਬਣਾਈ।
ਆਹ ਤੂੰ ਬਣਾਈ ਆ, ਖਪਾ ਸਾਡਾ ਹੋ ਗਿਆ, ਤੂੰ ਬਣਾਈ ਆ।
ਆ ਬਿੱਟੂ ਵੀ ਜੇ।
ਤੁਸੀਂ
ਉਹ ਸੱਚ, ਉਹ ਤੇ ਤੁਸੀਂ ਆਈਫੋਨ ਲੈ ਲਿਆ ਤੇ ਬਲੌਗ ਹੀ ਬਣਾ ਲਈਏ ਕਿਸੇ ਦਿਨ।
ਲੋਕ ਹੀ ਬਣਾਉਂਦੇ, ਕੀ ਕਰਦੇ?
ਉਹ ਨਹੀਂ, ਦੂਜਾ ਬਲੌਗ ਆਪਣਾ ਰੈਪ ਵਾਲਾ।
ਹੂੰ।
ਬਹੁਤ ਸੋਹਣੀ ਬਣੀ ਆ।
ਉਹ ਬਿੱਟੂ ਨਹੀਂ ਨਾ ਮੰਨਦਾ।
ਮੈਂ ਮੰਨਦਾ, ਮੈਂ ਰੈਪ ਪਾ ਕੇ ਰਿਆ ਕਰੂੰਗਾ ਤੇ ਉਹ ਨਹੀਂ ਜਾਣਾ ਫਿਰ ਸਟਾਰਟ
ਤੂੰ ਤੇ ਚੱਲ ਜਾਣਾ ਘਰ। ਮੰਨ ਗਿਆ ਕਣਾ।
ਇਹਨੇ ਜਾਣਾ ਨਹੀਂ ਆ, ਇਹਨੇ ਨਹੀਂ ਜਾਣਾ।
ਬਣਾ ਲਓ ਮੈਨੂੰ। ਮੈਨੂੰ ਉਹ ਨਹੀਂ, ਮੈਂ ਲੜ ਪਿਆ ਉਹਨਾਂ ਨਾਲ।
ਨਹੀਂ ਨਹੀਂ, ਤੂੰ ਸਾਰਾ ਕੁਝ ਅਦਰੇ।
ਉਹ ਆਪੇ ਕਰੂਗੀ ਸੈਟਿੰਗ ਹੁਣ।
ਮੈਂ ਵੀ।
ਚੱਲ ਪਏ ਦਰਬਾਰ ਸਾਹਿਬ ਮੱਥਾ ਟੇਕਣ। ਲਓ ਜੀ, ਆਪਾਂ ਆ ਗਏ ਦਰਬਾਰ ਸਾਹਿਬ ਦੀਪਮਾਲਾ ਵਾਸਤੇ, ਅਗਰ ਮੋਮਬੱਤੀਆਂ ਲਾਉਣ ਵਾਸਤੇ। ਬਹੁਤ ਰੌਣਕਾਂ ਲੱਗੀਆਂ, ਅਜੇ ਹਨੇਰਾ ਨਹੀਂ ਹੋਇਆ। ਮੋਮਬੱਤੀਆਂ ਲੱਗਣ ਡੀਆਂ ਪਰ ਇੰਨੀਆਂ ਜ਼ਿਆਦੀਆਂ ਨਹੀਂ, ਉਹ ਦੂਰ ਦੂਰ ਲੱਗੀਆਂ। ਦੀਵੇ ਜਗਦੇ ਪਏ, ਮੋਮਬੱਤੀਆਂ ਵੀ ਜਗਦੀਆਂ ਪਈਆਂ। ਇੱਥੇ ਲਾ ਦਿੱਤੀਆਂ ਮੋਮਬੱਤੀਆਂ, ਪਰ ਹਵਾ ਪੈ ਕੇ ਸਾਰੀਆਂ ਬੁਝੀਆਂ ਜਾਂਦੀਆਂ।
ਬਾਬਾ ਜੀ, ਸਤਿ ਸ਼੍ਰੀ ਅਕਾਲ। ਅੰਮਾ ਸਾਹਿਬ, ਸਤਿ ਸ਼੍ਰੀ ਅਕਾਲ। ਲੈ ਸੰਮਾ ਵੀ।
ਛੇਤੀ ਪਾ।
ਵੇਖ ਸਕਦੇ ਓਮਕਾਰ ਬਣਾ ਕੇ ਫਿਰ ਦੀਵੇ ਬਣਾਏ ਗਏ।
ਕੀ ਪੱਗ ਲੈ, ਜਿੱਥੋਂ ਪੱਗ ਉਹ ਪੱਗਾਂ ਲੈ ਜਾਂਦੇ ਇੱਥੋਂ, ਮੈਨੂੰ ਪਤਾ ਸਾਲਿਆ, ਮੈਂ ਘੁੰਮਿਆ ਉੱਥੇ ਸਾਰਾ ਹੀ ਸਰਦਾਰ ਪਗੜੀ ਉਹ।
ਬਾਬੇ ਧੋ ਕੇ ਬਾਬੇ ਸਾਈਂ ਆ ਗਏ ਆਪਾਂ। ਆਪਾਂ ਲਾਤੀ ਜੋਤ ਬਾਬਾ ਜੀ ਦੀ, ਮਾਂ ਲਕਸ਼ਮੀ ਦੀ। ਜੋ ਭਗਤ ਸਕਦਾ ਬੰਦਾ ਮਹਾਰਾਜ ਦੇ ਅਗਾੜੀ ਰੱਖਿਆ। ਆਪਣੀ ਰੰਗੋਲੀ।
ਉਹ ਤਾਂ ਕੌਣ ਇਹਦਾ
ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਮਾ। ਪੂਰਨ ਹੋਏ ਚਿਤ ਕੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹੱਥ ਦੈ ਮੋਹਿ ਬਚਾਵੋ। ਸੁਖੀ ਵਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ।